Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਹੋਮਲੈਸਨੈਸ ਬਾਰੇ। ਇੱਕ ਨਵਾਂ ਸਰਵੇ ਆਇਆ, ਉਹਦੇ ਗੱਲਬਾਤ ਕਰਾਂਗੇ। ਇੱਕ ਲਿਬਰਲ ਮੈਂਬਰ ਪਾਰਲੀਮੈਂਟ ਨੇ ਡੇ ਲਾਈਟ ਸੇਵਿੰਗ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ, ਬਿੱਲ ਲਿਆਂਦਾ ਜਾ ਰਿਹਾ। ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਘਰਾਂ ਦੀਆਂ ਕੀਮਤਾਂ ਦੇ ਵਿੱਚ ਆਹ ਫਾਲ ਦੇ ਵਿੱਚ, ਪਤਝੜ ਦੇ ਮੌਸਮ ਦੇ ਵਿੱਚ ਮਾਰਕੀਟ ਬਹੁਤ ਤੇਜ਼ ਹੋਣ ਜਾ ਰਹੀ ਹੈ। ਮੀਜ਼ਲਸ ਦੇ ਕਾਰਨ ਅਲਬਰਟਾ ਦੇ ਵਿੱਚ ਬੱਚੇ ਦੀ ਬੱਚੇ ਦੀ ਮੌਤ ਦਾ ਮਾਮਲਾ ਹੈ ਤੇ ਆਖਰ ਦੇ ਵਿੱਚ ਜਿਹੜੇ ਐਕਸ ਜੈਂਡਰ ਵਾਲੇ ਆ, ਉਹਨਾਂ ਨੂੰ ਅਮਰੀਕਾ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਹੋਮਲੈਸਨੈਸ ਬਾਰੇ ਇੱਕ ਸਰਵੇ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਇਸ ਵੇਲੇ ਹੋਮਲੈਸਨੈਸ ਨੰਬਰ ਦੇਖੇ, ਜਿਹੜੇ ਬੇਘਰੇ ਲੋਕ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀਹ ਕਮਿਊਨਿਟੀ ਦੇ ਵਿੱਚ, ਪੂਰੇ ਪ੍ਰੋਵਿੰਸ ਦੇ ਵਿੱਚ ਇਹਨਾਂ ਨੇ ਦੇਖਿਆ ਕਿ ਇੱਥੇ ਇਹਨਾਂ ਦੇ ਨੰਬਰ ਕਿੱਧਰ ਨੂੰ ਜਾ ਰਹੇ ਆ। ਓਵਰਆਲ ਟ੍ਰੈਂਡ ਇਹ ਦੱਸਦਾ ਆ ਕਿ ਬਾਰਾਂ ਕਮਿਊਨਿਟੀਜ਼ ਦੇ ਵਿੱਚ ਬੇਘਰੇ ਲੋਕਾਂ ਦੀ ਗਿਣਤੀ ਪਿਛਲੇ ਸਾਲ ਨਾਲੋਂ ਵਧੀ ਆ, ਜਦੋਂ ਕਿ ਅੱਠ ਕਮਿਊਨਿਟੀਜ਼ ਦੇ ਵਿੱਚ ਬੇਘਰੇ ਲੋਕਾਂ ਦੀ ਗਿਣਤੀ ਘਟੀ ਆ। ਕੈਨੇਡਾ ਦੁਨੀਆ ਦਾ ਵਿਕਸਿਤ ਮੁਲਕ ਆ, ਬਹੁਤ ਵਧੀਆ ਮੁਲਕ ਆ ਮੁਲਕ ਆ ਪਰ ਇਹਨਾਂ ਸਾਰਿਆਂ ਦੇਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਸਮੱਸਿਆ ਬੇਘਰਿਆਂ ਦੀ ਆ। ਇਹ ਬੇਘਰਿਆਂ ਦੀ ਸਮੱਸਿਆ ਤੋਂ ਕੋਈ ਵੀ ਵਿਕਸਿਤ ਮੁਲਕ ਬਚ ਨਹੀਂ ਸਕਿਆ, ਚਾਹੇ ਯੂਰਪ ਦਾ ਕੋਈ ਦੇਸ਼ ਹੋਵੇ, ਚਾਹੇ ਅਮਰੀਕਾ ਹੋਵੇ ਤੇ ਚਾਹੇ ਕੈਨੇਡਾ ਹੋਵੇ। ਗਿਣਤੀ ਵੱਧ ਘੱਟ ਹੋ ਸਕਦੀ ਆ, ਪਰ ਹੋਮਲੈਸਨੈਸ ਇੱਥੇ ਇੱਕ ਬਹੁਤ ਵੱਡਾ ਇਸ਼ੂ ਹੈਗਾ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਜਿਵੇਂ ਵਿਲੀਅਮਸ ਲੇਕ ਆ, ਆਪਣੇ ਕ੍ਰੇਨਬਰੁੱਕ ਆ, ਮੇਰਟ ਆ, ਜਾਂ ਇੱਥੇ ਪਟਿੰਗਟਨ ਆ, ਜਾਂ ਸੈਲਮਾਮ ਆ, ਇਹਨਾਂ ਸਾਰਿਆਂ ਦੇ ਵਿੱਚ ਬੇਘਰਿਆਂ ਦੀ ਗਿਣਤੀ ਵਧੀ ਆ। ਹਾਲਾਂਕਿ ਆਮ ਤੌਰ ਦੇ ਉੱਤੇ ਆਪਾਂ ਮੰਨ ਕੇ ਇਹ ਚੱਲਦੇ ਹਾਂ ਕਿ ਆ ਜਿਹੜੀ ਫਰੇਜ਼ਰ ਵੈਲੀ ਆ ਜਾਂ ਮੈਟਰੋ ਵੈਨਕੂਵਰ ਆ, ਮਹਿੰਗਾ ਇਲਾਕਾ ਆ, ਇੱਥੇ ਲੋਕਾਂ ਕੋਲੋਂ ਘਰ ਅਫੋਰਡ ਨਹੀਂ ਹੁੰਦਾ, ਵੀ ਬੇਘਰੇ ਇੱਥੇ ਨਹੀਂ ਹੋਣੇ ਚਾਹੀਦੇ। ਪਰ ਉਹ ਕਿੱਧਰ ਵਿਲੀਅਮਸ ਲੇਕ ਆ ਤੇ ਕਿੱਧਰਲੇ ਪਾਸੇ ਜਾ ਕੇ ਮੇਰਠ, ਪਟਿੰਗਟਨ ਤੇ ਇੱਧਰ ਸੈਲਮਾਮ, ਇਹਨਾਂ ਸਾਰਿਆਂ ਦੇ ਵਿੱਚ ਗਿਣਤੀ ਵਧੀ ਆ। ਇਹ ਜਿਹੜਾ ਕੋਸਟਲ ਇਨਕਰੀਜ਼ ਆ, ਜਿਹੜੀਆਂ ਕਮਿਊਨਿਟੀਜ਼ ਨੇ ਜਿਵੇਂ ਕਿਟੀਮੈਟ ਆ, ਸਿਕਿਓਮਿਸ਼ ਆ, ਗਿਬਸਨ ਆ ਜਾਂ ਪੋਰਟ ਅਲਬਰਨੀ ਆ, ਇਹਨਾਂ ਦੇ ਵਿੱਚ ਵੀ ਰਿਪੋਰਟ ਹੋਈ ਆ ਕਿ ਇੱਥੇ ਵੀ ਬੇਘਰੇ ਲੋਕ ਹੈਗੇ ਆ ਜਾਂ ਹੋਮਲੈਸਨੈਸ ਹੈਗੇ ਆ ਔਰ ਉਹਨਾਂ ਦੀ ਗਿਣਤੀ ਕਿਤੇ ਨਾ ਕਿਤੇ ਵੱਧ ਰਹੀ ਆ। ਔਰ ਕੁਝ ਥਾਵਾਂ ਦੇ ਉੱਤੇ ਜਿਵੇਂ ਵਰਨਨ ਆ, ਟ੍ਰੇਸੀ ਆ, ਪ੍ਰਿੰਸ ਰੂਪਰਟ ਆ, ਪਾਵਲ ਰਿਵਰ ਆ, ਇਹਨਾਂ ਥਾਵਾਂ ਦੇ ਉੱਤੇ ਜਿਹੜੀ ਕੈਂਬਲ ਰਿਵਰ ਆ ਜਾਂ ਕੋਮੈਕਸ ਵੈਲੀ ਆ, ਇਹਨਾਂ ਦੇ ਵਿੱਚ ਨੰਬਰ ਡਾਊਨ ਗਏ ਆ। ਹੁਣ ਇੱਥੇ ਕੀ ਕਾਰਨ ਹੋ ਸਕਦਾ ਕਿ ਕੋਮੈਕਸ ਵੈਲੀ ਦੇ ਵਿੱਚ ਨੰਬਰ ਡਾਊਨ ਆ, ਪਰ ਦੂਜੇ ਪਾਸੇ ਸੈਲਮਾਮ ਦੇ ਵਿੱਚ ਉਧਰਲੇ ਦੂਜੇ ਪਾਸੇ ਜਾ ਕੇ ਨੰਬਰ ਵੱਧ ਰਹੇ ਆ? ਇਹ ਜਿਹੜਾ ਇਹਨਾਂ ਨੇ ਇੱਕ ਸਨੈਪਸ਼ਾਟ ਅਸਲ ਦੇ ਵਿੱਚ ਚੌਵੀ ਘੰਟੇ ਦੇ ਪੀਰੀਅਡ ਦੇ ਵਿੱਚ ਹਰ ਕਮਿਊਨਿਟੀ ਦੇ ਵਿੱਚ ਜਾ ਕੇ ਦੇਖਿਆ ਵੀ ਇੱਕ ਸਰਟਨ ਟਾਈਮ ਦੇ ਵਿੱਚ ਦੇਖਿਆ ਜਾਵੇ ਕਿ ਕਿੰਨੇ ਲੋਕ ਜਿਹੜੇ ਨੇ ਬੇਘਰੇ ਨੇ। ਸੋ ਇਹਦੇ ਨਾਲ ਇੱਕ ਮੂਮੈਂਟ ਆਫ ਟਾਈਮ, ਮਤਲਬ ਅੱਜ ਇਸ ਵੇਲੇ ਜਾਂ ਜਿਸ ਵੇਲੇ ਉਹਨਾਂ ਨੇ ਇਹ ਰਿਪੋਰਟ ਲਿਆਂਦੀ ਜਾਂ ਸਰਵੇ ਕੀਤਾ, ਉਸ ਵੇਲੇ ਹੋਮਲੈਸਨੈਸ ਦੀ ਕੀ ਸਥਿਤੀ ਸੀ, ਉਹ ਇਹ ਦੱਸਦੀ ਹੈ। ਅਸਰ ਕਿਹਨਾਂ ਦੇ ਉੱਤੇ ਸਾਰਾ ਹੋ ਰਿਹਾ? ਜਿਹੜੇ ਇੰਡੀਜੀਨੀਅਸ ਲੋਕ ਨੇ ਜਾਂ ਜਿਹੜੇ ਸਾਬਕਾ ਫੋਸਟਰ ਕੇਅਰ ਯੂਥ ਨੇ, ਉਹਨਾਂ ਦੇ ਉੱਤੇ ਸਭ ਤੋਂ ਜ਼ਿਆਦਾ ਇਹਦਾ ਅਸਰ ਪੈ ਰਿਹਾ, ਜਾਂ ਜਿਹੜੇ ਜਿਹੜੇ ਓਵਰ ਰਿਪਰੈਜ਼ੈਂਟੇਸ਼ਨ ਆ ਇਹਨਾਂ ਦੀ ਹੋਮਲੈਸਨੈਸ ਪਾਪੂਲੇਸ਼ਨ ਦੇ ਵਿੱਚ, ਜਿਹੜੇ ਮੂਲ ਨਿਵਾਸੀ ਸੀ। ਇੱਥੇ ਅਸੀਂ ਪਰਸੋਂ ਟਰੁੱਥ ਐਂਡ ਰੀਕਨਸੀਲੀਏਸ਼ਨ ਦੀ ਡੇ ਦੀ ਗੱਲ ਕਰਕੇ ਹਟੇ ਆ। ਉਹਨਾਂ ਦੀ ਗਿਣਤੀ, ਓਵਰ ਰਿਪਰੈਜ਼ੈਂਟੇਸ਼ਨ ਦਾ ਮਤਲਬ ਇਹ ਆ ਕਿ ਜਿੰਨੇ ਪਰਸੈਂਟ ਉਹ ਸਾਡੀ ਪੂਰੀ ਪਾਪੂਲੇਸ਼ਨ ਦਾ ਹੈਗਾ ਆ, ਉੱਥੇ ਇੱਕ ਸਰਟਨ ਪਾਪੂਲੇਸ਼ਨ ਆ, ਮੰਨ ਲਓ ਕਿਸੇ ਦੀ ਤੀਹ ਪਰਸੈਂਟ ਆ, ਤੇ ਜਦੋਂ ਉਹੀ ਜਾ ਕੇ ਹੋਮਲੈਸਨੈਸ ਦੀ ਪਾਪੂਲੇਸ਼ਨ ਦੇ ਵਿੱਚ ਦੇਖਦੇ ਹਾਂ ਤੇ ਉੱਥੇ ਜਾ ਕੇ ਉਹ ਸੱਠ ਪਰਸੈਂਟ ਹੋ ਜਾਂਦੀ ਹੈ, ਫੋਰ ਐਗਜ਼ਾਮਪਲ ਜੇ ਮੰਨ ਲਈਏ ਤਾਂ। ਇਹਨੂੰ ਓਵਰ ਰਿਪਰੈਜ਼ੈਂਟੇਸ਼ਨ ਕਹਿੰਦੇ ਆ। ਦੂਜੇ ਜਿਹੜੇ ਫੋਸਟਰ ਕੇਅਰ ਦੇ ਵਿੱਚ ਪਲੇ ਬੱਚੇ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਕਿ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਚਾਂਸਸ ਆ ਕਿ ਉਹ ਅੱਗੇ ਜਾ ਕੇ ਇਹਦਾ ਹੋਮਲੈਸਨੈਸ ਦਾ ਸ਼ਿਕਾਰ ਹੋ ਜਾਂਦੇ ਆ। ਜਿਹੜਾ ਸਰਕਾਰ ਦਾ ਰਿਸਪੌਂਸ ਇਹ ਆ, ਸਾਡੇ ਜਿਹੜੇ ਹਾਊਸਿੰਗ ਮਿਨਿਸਟਰ ਆ, ਉਹਨਾਂ ਨੇ ਇਸ ਗੱਲ ਨੂੰ ਐਡਮਿਟ ਕੀਤਾ ਕਿ ਸਾਡੇ ਕੋਲ ਕੁਛ ਨਾ ਕੁਛ ਕਰਨ ਦੀ ਇਸ ਵੇਲੇ ਲੋੜ ਆ। ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਸਰਕਾਰ ਬਹੁਤ ਸਾਰੇ ਸੇਫ ਹੋਮ ਜਾਂ ਸਪੋਰਟ ਪ੍ਰੋਗਰਾਮ ਲੈ ਕੇ ਆ ਰਹੀ ਆ। ਕੁਛ ਜਿਹੜੀਆਂ ਬਿਲਡਿੰਗਸ ਜਿਹੜੀਆਂ ਬਣਾਈਆਂ ਜਾ ਰਹੀਆਂ, ਇਹ ਸਾਰੇ ਕੁਛ ਦੇ ਲਈ ਕੁਛ ਏਰੀਆਜ਼ ਦੇ ਵਿੱਚ ਚੰਗੀ ਖਬਰ ਆ। ਚੰਗੀ ਖਬਰ ਇਹ ਆ ਕਿ ਨੰਬਰ ਥੱਲੇ ਗਏ, ਜਿੱਦਾਂ ਤੁਹਾਡੇ ਨਾਲ ਗੱਲ ਕੀਤੀ ਆ। ਓਵਰਆਲ ਤਸਵੀਰ ਜਿਹੜੀ ਦੇਖਦੇ ਆ ਤਾਂ ਹਜੇ ਵੀ ਨੰਬਰ ਲਗਭਗ ਸਾਰੀਆਂ ਕਮਿਊਨਿਟੀਜ਼ ਦੇ ਵਿੱਚ ਵੱਧ ਰਿਹਾ ਆ। ਜਿਹੜੀ ਪਿਛਲੇ ਸਮੇਂ ਦੇ ਵਿੱਚ ਇਸ ਚੀਜ਼ ਦਾ ਮਾਮਲਾ ਸਾਹਮਣੇ ਆਇਆ ਸੀ ਔਰ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਕਾਊਂਟ ਆ, ਜਿਹੜਾ ਇਹ ਰਿਪੋਰਟ ਆ, ਜਿਹੜੇ ਨੰਬਰਸ ਆ, ਇਹ ਇਹ ਦੱਸਦੇ ਆ ਇਸ ਵੇਲੇ ਬਹੁਤ ਵੱਡੀ ਗੱਲ ਕਿ ਸਾਡੇ ਕੋਲੇ ਬਹੁਤ ਵੱਡਾ ਚੈਲੰਜ ਆ ਬੇਘਰਿਆਂ ਦਾ ਇਸ ਵੇਲੇ B C ਦੇ ਵਿੱਚ, ਸਪੈਸ਼ਲੀ ਉਹ ਜਿਹੜੇ ਵਲਨਰੇਬਲ ਗਰੁੱਪਸ ਨੇ। ਨਹੀਂ ਹੋਣਾ ਚਾਹੀਦਾ ਇੱਥੇ। ਸਧਾਰਨ ਬੰਦਾ ਇਹ ਗੱਲ ਕਹਿ ਸਕਦਾ ਕਿ ਕੋਈ ਵੀ ਬੰਦਾ ਦਿਹਾੜੀ ਕਰਕੇ ਇੱਥੇ ਰੋਟੀ ਖਾ ਸਕਦਾ, ਮਿਨੀਮਮ ਵੇਜਸ ਦੇ ਉੱਤੇ ਵੀ ਕੰਮ ਕਰਕੇ। ਬੇਘਰੇ ਕਿਉਂ ਹੁੰਦੇ ਆ? ਕਈ ਤਰ੍ਹਾਂ ਦੀਆਂ ਮਾਨਸਿਕ ਹਾਲਤਾਂ, ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹ ਬਹੁਤ ਜ਼ਿਆਦਾ ਨੇ ਔਰ ਪੂਰੇ ਕੈਨੇਡਾ ਦੇ ਵਿੱਚ ਵੀ ਇੱਕ ਜਿਹੜੀ ਬਹੁਤ ਵੱਡੀ ਸਮੱਸਿਆ ਇਸ ਚੀਜ਼ ਦੀ ਦੱਸੀ ਜਾਂਦੀ ਆ, ਜਿਹੜਾ ਬੱਤੀ ਤੇਤੀ ਹਜ਼ਾਰ ਦੇ ਕਰੀਬ ਲੋਕ ਪੂਰੇ ਆ ਜਿਹੜੇ ਜਿਨ੍ਹਾਂ ਕੋਲੇ ਘਰ ਨਹੀਂ ਆ ਤੇ ਬਾਹਰ ਕਿਤੇ ਨਾ ਕਿਤੇ ਸੌਂਦੇ ਆ। ਇਹਨੂੰ ਹੁਣ ਕਿਸੇ ਨਾ ਕਿਸੇ ਤਰ੍ਹਾਂ ਠੀਕ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਚਿੰਤਾ ਵਾਲੀ ਗੱਲ ਇਹ ਆ ਕਿ ਯੂਥ ਜਿਹੜਾ ਆ, ਇਹਦੇ ਵਿੱਚ ਨੌਜਵਾਨ ਜਿਹੜੇ ਨੇ, ਉਹਨਾਂ ਦੀ ਗਿਣਤੀ ਬਹੁਤ ਵੱਡੀ ਆ, ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਜਿਨ੍ਹਾਂ ਨੇ ਕੰਮ ਕਰਨਾ, ਜਿਨ੍ਹਾਂ ਦੇ ਸਿਰ ਤੇ ਦੇਸ਼ ਚੱਲਣਾ, ਜੇ ਉਹਨਾਂ ਦੇ ਕੋਲ ਹੀ ਘਰ ਨਹੀਂ ਤੇ ਮਸਲਾ ਬਹੁਤ ਵੱਡਾ ਬਣਦਾ। ਅਗਲੀ ਗੱਲਬਾਤ ਦੋਸਤੋ ਕਲੌਕ ਚੇਂਜ ਕਰਨ ਬਾਰੇ। ਅਸੀਂ ਲਗਭਗ ਹਰ ਸਾਲ ਹੀ ਸਾਲ 'ਚ ਦੋ ਵਾਰੀ ਗੱਲਬਾਤ ਕਰਦੇ ਹਾਂ। ਨਵੰਬਰ ਦੋ ਨੇੜੇ ਆ ਰਿਹਾ, ਮਹੀਨਾ ਰਹਿ ਗਿਆ, ਉਦੋਂ ਨੂੰ ਬਹੁਤ ਸਾਰੇ ਜਿਹੜੇ ਕੈਨੇਡੀਅਨ ਨੇ ਇਹਨਾਂ ਨੇ ਆਪਣੇ ਕਲੌਕ ਘੰਟਾ ਪਿੱਛੇ ਕਰ ਲੈਣੇ ਆ, ਤਾਂ ਕਿ ਜਿਹੜਾ ਡੇ ਲਾਈਟ ਸੇਵਿੰਗ ਆ ਇਹ ਖਤਮ ਹੋ ਜਾਂਦੀ ਆ ਇੱਥੇ, ਜਿਹੜਾ ਡੀ ਐਸ ਟੀ ਜਿਹਨੂੰ ਕਹਿੰਦੇ ਆ। ਇੱਕ ਦੋ ਵਾਰੀ ਆਪਾਂ ਸਾਲ 'ਚ ਕੰਮ ਕਰਦੇ ਹਾਂ, ਇੱਕ ਵਾਰੀ ਇੱਕ ਘੰਟਾ ਕਲੌਕ ਅੱਗੇ ਕਰਦੇ ਹਾਂ, ਇੱਕ ਵਾਰੀ ਇੱਕ ਘੰਟਾ ਕਲੌਕ ਪਿੱਛੇ ਕਰਦੇ ਹਾਂ। ਹੁਣ ਅਗਲੇ ਮਹੀਨੇ ਦੋ ਨਵੰਬਰ ਨੂੰ ਆਪਾਂ ਕਲੌਕ ਜਿਹੜੇ ਆ ਪਿੱਛੇ ਕਰ ਲੈਣੇ ਆ। ਕਈ ਵਾਰੀ ਇਹਦੇ ਯਤਨ ਕੀਤੇ ਗਏ ਵੀ ਇਹ ਕਿਹੜਾ ਕੰਮ ਆ ਜਿਹੜਾ ਅਸੀਂ ਕਰ ਰਹੇ ਹਾਂ, ਕਿੰਨੀ ਇਹਦੇ 'ਚ ਐਨਰਜੀ ਵੇਸਟ ਹੁੰਦੀ ਆ, ਬਿਨਾਂ ਗੱਲ ਤੋਂ ਹੀ ਕਲੌਕ ਅੱਗੇ ਕਰ ਲਓ, ਕਲੌਕ ਪਿੱਛੇ ਕਰ ਲਓ, ਤੇ ਬਾਅਦ ਦੇ ਵਿੱਚ ਉਹਦੇ ਚੋਂ ਨਿਕਲਦਾ ਕੁਝ ਵੀ ਨਹੀਂ ਆ। ਇੱਕ ਮੈਂਬਰ ਪਾਰਲੀਮੈਂਟ ਲਿਬਰਲ ਆ ਮੈਰੀ ਫਰੈਂਸ ਲੈਂਡਲ, ਉਹਨੇ ਕੀ ਕਿਹਾ ਕਿ ਕੈਨੇਡਾ ਨੂੰ ਇਹ ਕੰਮ ਬੰਦ ਕਰ ਦੇਣਾ ਚਾਹੀਦਾ। ਬਹੁਤ ਵਾਰੀ ਕਹਿੰਦੇ ਆ, B C ਦੇ ਵਿੱਚ ਕਈ ਵਾਰੀ ਇਹ ਗੱਲ ਹੋਈ ਆ, ਅਮਰੀਕਾ ਦੀਆਂ ਕਈ ਸਟੇਟਾਂ ਦੇ ਵਿੱਚ ਕਈ ਵਾਰੀ ਗੱਲ ਹੋਈ ਆ, ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਗੱਲ ਹੋਈ ਆ, ਬਾਰ-ਬਾਰ ਇਹ ਗੱਲ ਹੁੰਦੀ ਆ, ਪਰ ਗੱਲ ਉੱਥੇ ਦੀ ਉੱਥੇ ਰਹਿ ਜਾਂਦੀ ਆ। ਪਰ ਹੁਣ ਲੱਗਦਾ ਕਿ ਉਹ ਜਿਹੜਾ ਪਾਰਲੀਮੈਂਟ ਦੇ ਵਿੱਚ ਉਹ ਲੈ ਕੇ ਆਈ ਆ ਕਿ ਇਹਨੂੰ ਸਿਰਫ ਇੱਕ ਪਰਮਾਨੈਂਟ ਟਾਈਮ ਰਹਿਣਾ ਚਾਹੀਦਾ। ਦੁਨੀਆ ਦੇ ਕਈ ਮੁਲਕ ਆ ਜਿਹੜੇ ਠੀਕ ਠਾਕ ਆ ਤੇ ਉਹ ਆਪਣਾ ਟਾਈਮ ਜਿਹੜਾ ਇੱਕੋ ਹੀ ਰੱਖਦੇ ਆ, ਉਹਨੂੰ ਡੇ ਲਾਈਟ ਸੇਵਿੰਗ ਪਹਿਲਾਂ ਅੱਗੇ ਕਰ ਲਓ ਤੇ ਫਿਰ ਪਿੱਛੇ ਕਰ ਲਓ, ਇਹ ਕੰਮ ਨਹੀਂ ਕਰਦੇ। ਉਹਨੇ ਇੱਕ introduce private member bill introduce ਕੀਤਾ, ਜਿਹਦੇ ਵਿੱਚ ਫੈਡਰਲ ਸਰਕਾਰ ਨੂੰ ਕਹਿ ਰਹੀ ਆ ਕਿ ਇਹਦੇ ਉੱਤੇ ਇੱਕ ਨੈਸ਼ਨਲ ਕਾਨਫਰੰਸ ਕਰਾਓ ਪ੍ਰੋਵਿੰਸਸ ਦੀ, ਟੈਰੀਟਰੀਜ਼ ਦੇ, ਇੰਡੀਜੀਨੀਅਸ ਪਾਰਟਨਰਸ ਦੀ, ਤੇ ਉਹਨਾਂ ਨੂੰ ਕਹੋ ਵੀ ਇੱਕ ਟਾਈਮ ਦੇ ਉੱਤੇ ਉਹ ਸਾਰੇ ਸਹਿਮਤ ਹੋ ਜਾਣ। ਇਹ ਫੈਡਰਲ ਜਿਹੜਾ ਇਹ ਮਤਲਬ ਕਿਉਂ ਆ, ਮਤਲਬ ਫੈਡਰਲ ਕੱਲਾ ਕਿਉਂ ਨਹੀਂ ਕਰ ਸਕਦਾ? ਜੇ ਟਾਈਮ ਪ੍ਰੋਵਿੰਸ਼ੀਅਲ ਜਾਂ ਟੈਰ ਇਹ ਜਿਹੜਾ ਟਾਈਮ ਸੈੱਟ ਕਰਨਾ ਹਰ ਇੱਕ ਪ੍ਰੋਵਿੰਸ ਦੀ ਜ਼ਿੰਮੇਵਾਰੀ ਜਾਂ ਟੈਰੀਟਰੀ ਦੀ ਜ਼ਿੰਮੇਵਾਰੀ ਆ। ਸੋ ਇਹਦਾ ਮਤਲਬ ਇਹ ਆ ਕਿ ਜਿਹੜਾ ਆਟਵਾ ਆ, ਜਿਹੜਾ ਸਾਡੇ ਫੈਡਰਲ ਲੈਵਲ ਦੇ ਉੱਤੇ ਕੇਂਦਰ ਸਰਕਾਰ ਕੀ ਕਰ ਸਕਦੀ ਆ, ਉਹ ਸਾਰਿਆਂ ਦੀ ਕੋਆਪਰੇਸ਼ਨ ਚਾਹੀਦੀ ਆ, ਸਾਰਿਆਂ ਦੇ ਸਹਿਯੋਗ ਚਾਹੀਦਾ, ਫੇਰ ਜਾ ਕੇ ਉਹ ਕਿਸੇ ਚੇਂਜ ਦੇ ਉੱਤੇ ਕੰਮ ਕਰ ਸਕਦੇ ਆ। ਉਹਨਾਂ ਦੇ ਹੱਥ ਦੇ ਵਿੱਚ ਨਹੀਂ ਹੈ ਇਹਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ। ਜਿਹੜੇ ਹੁਣ ਹੈਲਥ ਕੰਸਰਨ ਨੇ, ਉਹਨੇ ਮੈਂਬਰ ਪਾਰਲੀਮੈਂਟ ਨੇ ਇਹ ਕਿਹਾ ਕਿ ਡੇ ਲਾਈਟ ਸੇਵਿੰਗ ਦੇ ਨਾਲ ਹੈਲਥ ਪ੍ਰੋਬਲਮਸ ਆਉਂਦੀਆਂ ਔਰ ਜ਼ਿਆਦਾ ਹਾਰਟ ਅਟੈਕ ਹੁੰਦੇ ਆ, ਜ਼ਿਆਦਾ ਸਟ੍ਰੋਕ ਹੁੰਦੇ ਆ। ਜਦੋਂ ਇਹਨੂੰ ਇੱਕ ਘੰਟਾ ਪਿੱਛੇ ਕਰਨਾ, ਤੁਹਾਡਾ ਨੀਂਦ ਦਾ, ਸੌਣ ਦਾ ਸਮਾਂ ਘੱਟ ਜਾਣਾ ਇੱਕ ਘੰਟਾ। ਉਸ ਤੋਂ ਬਾਅਦ ਸਭ ਤੋਂ ਵੱਧ ਦੂਜੇ ਦਿਨ ਐਕਸੀਡੈਂਟ ਹੁੰਦੇ ਆ, ਸਭ ਤੋਂ ਵੱਧ ਲੋਕਾਂ ਨੂੰ ਜਿਹੜੇ ਸਟ੍ਰੋਕ ਹੁੰਦੇ ਆ, ਦੌਰੇ ਪੈਂਦੇ ਆ, ਸਭ ਤੋਂ ਵੱਧ ਲੋਕਾਂ ਨੂੰ ਹਾਰਟ ਅਟੈਕ ਹੁੰਦੇ ਆ, ਸਭ ਤੋਂ ਵੱਧ ਮਿਸਕੈਰੇਜ ਹੁੰਦੇ ਆ, ਜਿਹੜੇ ਗਰਭਪਾਤ ਹੋ ਜਾਂਦੇ ਬੱਚੇ, ਜਨਾਨੀਆਂ। ਇਹ ਜਿਹੜਾ ਚੇਂਜ ਆ, ਖਾਸ ਕਰ ਜਿਹੜੀ ਸਪਰਿੰਗ ਵਾਲੀ ਚੇਂਜ ਹੁੰਦੀ ਆ, ਉਹਦੇ ਵਿੱਚ ਸਭ ਤੋਂ ਵੱਡਾ ਘਾਟਾ ਪੈਂਦਾ। ਮੈਂਟਲ ਹੈਲਥ ਇੰਪੈਕਟ ਬਹੁਤ ਆ ਔਰ ਇਹਦੇ ਤੇ ਬਹੁਤ ਵਾਰੀ ਗੱਲ ਹੋ ਚੁੱਕੀ ਹੈ। ਕੋਈ ਪਹਿਲੀ ਵਾਰੀ ਨਹੀਂ ਹੈ ਕਿ ਸਮਾਂ ਬਦਲਣ ਦੇ ਉੱਤੇ ਗੱਲਬਾਤ ਹੋ ਰਹੀ ਆ। ਜਿਹੜੇ ਇਹਦੇ ਨਾਲ ਰੂਟੀਨ ਜਿਹੜਾ ਖਰਾਬ ਹੁੰਦਾ, ਜਿਹੜੇ ਖਾਸ ਕਰ ਸੀਨੀਅਰਸ ਨੇ, ਪੇਰੈਂਟਸ ਨੇ, public safety safety risk, study ਸਾਹਮਣੇ ਆ ਰਹੀਆਂ ਕਿ ਕਾਰ ਐਕਸੀਡੈਂਟ ਜ਼ਿਆਦਾ ਹੋ ਰਹੇ ਆ, ਪੈਡੈਸਟਰੀਅਨ ਇੰਜਰੀਜ਼ ਜ਼ਿਆਦਾ ਹੋ ਰਹੀਆਂ, ਇਕਨੋਮਿਕ ਕਾਸਟ ਬਹੁਤ ਆ। ਜਿਹੜੇ ਸਮਾਲ ਬਿਜ਼ਨੈਸਸ ਨੇ ਜਾਂ ਫਾਰਮਰਸ ਨੇ ਜਾਂ ਜਿਹੜੇ ਮਾਰਕੀਟਸ ਹੈਗੀਆਂ, ਉਹਨਾਂ ਦੇ ਉੱਤੇ ਬਹੁਤ ਅਸਰ ਪੈਂਦਾ, ਕਿਉਂਕਿ ਉਹਨਾਂ ਦਾ ਬਹੁਤ ਸਾਰਾ ਰੀਜਨ ਜਿਹੜਾ ਉਹ ਡਿਫਰੈਂਟ ਟਾਈਮ ਦੇ ਉੱਤੇ ਜਾਂ ਜਿਹੜਾ ਖੁੱਲ੍ਹਦਾ ਤੇ ਉਹਦੇ ਨਾਲ ਇੱਕ ਵੱਖਰੀ ਕਨਫਿਊਜ਼ਨ ਪੈਦਾ ਹੁੰਦੀ ਹੈ। ਮੰਨ ਲਓ ਕੈਨੇਡੀਅਨ ਜਿਹੜੀ ਪਲੇਸਿਸ ਨੇ ਪਹਿਲਾਂ ਹੀ ਇਹ ਬਹੁਤ ਸਾਰੀਆਂ ਯੂਜ਼ ਕਰ ਰਹੀਆਂ, ਜਿੱਦਾਂ ਕੁਝ ਪਾਰਟ B C ਦੇ ਆ, ਇੱਥੇ ਫੋਰਟ ਸੇਂਟ ਜੌਨਸ ਆ ਜਾਂ ਡਵਾਸਨ ਕ੍ਰੀਕ ਆ, ਇਹ ਮਤਲਬ ਐਕਸੈਪਸ਼ਨ ਹੈਗੀਆਂ ਕੁਝ ਕੈਨੇਡੀਅਨ ਪਲੇਸਿਸ ਆਲਰੇਡੀ ਇਹਦੇ ਉੱਤੋਂ ਬਾਹਰ ਆ। ਉੱਥੇ ਨਹੀਂ, ਇਹ ਸਾਰੇ ਕੈਨੇਡਾ 'ਚ ਨਹੀਂ ਹੁੰਦਾ, ਸਾਰੇ B C 'ਚ ਵੀ ਨਹੀਂ ਹੁੰਦਾ ਇਹ ਕਿ ਜਿਹੜੀਆਂ ਘੜੀ ਦੀਆਂ ਸੂਈਆਂ ਅੱਗੇ ਪਿੱਛੇ ਕਰ ਲਓ। ਫੋਰਟ ਸੇਂਟ ਜੌਨ, ਡਵਾਸਨ ਕ੍ਰੀਕ ਇਹ ਨਹੀਂ ਕਰਦੇ, ਉੱਥੇ ਹੀ ਰੱਖਦੇ ਜਿੱਥੇ ਇਹਨਾਂ ਦੀਆਂ ਹੁੰਦੀਆਂ। ਸਸਕਾਚਵਨ ਦਾ ਬਹੁਤ ਵੱਡਾ ਹਿੱਸਾ, ਅੰਟੈਰੀਓ ਦੇ ਕੁਝ ਟਾਈਮ ਜਿਹੜੇ ਹੈਗੇ ਆ, ਪਿਕਲ ਲੇਕ ਵਰਗੇ ਜਾਂ ਐਟੀਕੋਕਨ ਵਰਗੇ, ਯੂਕੌਨ ਜਿਹੜਾ ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ ਇਹ ਚੇਂਜ ਬੰਦ ਕਰ ਦਿੱਤੀ ਸੀ। ਹੁਣ ਜੇ ਇੰਨੇ ਥਾਵਾਂ ਦੇ ਉੱਤੇ ਕੰਮ ਸਰ ਸਕਦਾ ਆ ਤੇ ਬਾਕੀ ਕੈਨੇਡਾ 'ਚ ਕਿਉਂ ਨਹੀਂ ਸਰ ਸਕਦਾ? ਹੁਣ ਅਗਲਾ ਸਟੈਪ ਇਹ ਆ ਕਿ ਜੇ ਕੈਨੇਡਾ ਸਹਿਮਤ ਹੋ ਜਾਂਦਾ ਇਸ ਗੱਲ ਦੇ ਉੱਤੇ ਤੇ ਦੇਸ਼ ਇੱਕ ਟਾਈਮ ਪਿਕ ਕਰ ਲੈਂਦਾ ਪਰਮਾਨੈਂਟ, ਚਾਹੇ ਸਟੈਂਡਰਡ ਟਾਈਮ ਕਰ ਲੈਣ ਤੇ ਚਾਹੇ ਡੇ ਲਾਈਟ ਸੇਵਿੰਗ ਵਾਲਾ ਕਰ ਲੈਣ, ਮਾਹੇ ਮਤਲਬ ਚਾਹੇ ਘੰਟਾ ਅੱਗੇ ਕਰ ਲੈਣ ਤੇ ਚਾਹੇ ਘੰਟਾ ਪਿੱਛੇ ਕਰ ਲੈਣ, ਤੇ ਫਿਰ ਉਹਦੇ ਤੋਂ ਬਾਅਦ ਜਿਹੜਾ ਇਹ ਦੋ ਵਾਰੀ ਸਾਲ ਦੇ ਵਿੱਚ ਤਬਦੀਲੀ ਕਰਨੀ ਪੈਂਦੀ ਆ, ਉਹਦੇ ਵਿੱਚੋਂ ਬਚਾਅ ਹੋ ਸਕਦਾ ਤੇ ਕੈਨੇਡਾ ਇੱਕ ਗੱਲ ਦੇ ਉੱਤੇ ਸਹਿਮਤੀ ਕਰ ਸਕਦਾ। ਤੇ ਬੜੇ ਇਹਦੇ ਫਾਇਦੇ ਨੁਕਸਾਨ ਆ, ਬਹੁਤ ਵਾਰੀ ਜਿਹੜੇ ਇਹ ਗੱਲਬਾਤ ਇਹਦੇ ਉੱਤੇ ਕੀਤੀ ਗਈ ਹੈ ਕਿ ਕਿਹੜੀਆਂ ਕਿਹੜੀਆਂ ਕਾਰਨ ਆ। ਜਾਪਾਨ ਦੇ ਵਿੱਚ ਡੀ ਐਸ ਟੀ ਨਹੀਂ ਹੁੰਦਾ, ਡੇ ਲਾਈਟ ਸੇਵਿੰਗ ਨਹੀਂ ਹੁੰਦੀ। ਚਾਈਨਾ ਦੇ ਵੀ ਇਹਨੇ ਡੇ ਜਿਹੜਾ ਇਹ ਸੀਗਾ ਇਹ ਉੱਥੇ ਹੁੰਦਾ ਸੀ, ਉੱਨੀ ਸੌ ਨੱਬੇ ਦੇ ਵਿੱਚ ਉਹਨਾਂ ਨੇ ਖਤਮ ਕਰ ਦਿੱਤਾ ਸੀਗਾ। ਇੰਡੀਆ ਦੇ ਵਿੱਚ ਕਦੇ ਹੋਇਆ ਹੀ ਨਹੀਂ ਇਹ, ਇੱਕ ਨੈਸ਼ਨਲ ਸਟੈਂਡਰਡ ਟਾਈਮ ਆ ਜਿਹੜਾ ਰਹਿੰਦਾ। ਰਸ਼ੀਆ ਦੇ ਵਿੱਚ ਪਰਮਾਨੈਂਟ ਡੀ ਐਸ ਟੀ ਇਹਨਾਂ ਨੇ ਵੀਹ ਸੌ ਗਿਆਰਾਂ ਦੇ ਵਿੱਚ ਬਾਅਦ ਦੇ ਵਿੱਚ ਸਵਿਚ ਕਰ ਲਿਆ ਸੀ ਇੱਕ ਪਰਮਾਨੈਂਟ ਸਟੈਂਡਰਡ ਟਾਈਮ ਨੂੰ। ਦੁਨੀਆ ਦੇ ਬਹੁਤ ਹਿੱਸਿਆਂ ਦੇ ਵਿੱਚ ਇਹ ਕੁਛ ਹੋ ਚੁੱਕਿਆ ਤੇ ਹੁਣ ਇੱਥੇ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਂਦਾ ਜਾ ਰਿਹਾ ਕਿ ਇਹਨੂੰ ਜਿਹੜਾ ਇੱਕ ਟਾਈਮ ਕਰ ਲਓ, ਸਾਲ ਦੇ ਵਿੱਚ ਦੋ ਵਾਰੀ ਇਹ ਜਿਹੜਾ ਕੰਮ ਆ ਸਾਨੂੰ ਨਾ ਕਰਨਾ ਪਵੇ। ਇਹਦੇ ਨਾਲ ਨੁਕਸਾਨ ਬਹੁਤ ਹੁੰਦੇ ਆ, ਫਾਇਦੇ ਨਹੀਂ ਹੁੰਦੇ, ਇਹ ਤੋਂ ਬਚਿਆ ਜਾ ਸਕੇ। ਅਗਲੀ ਗੱਲਬਾਤ ਘਰਾਂ ਦੀ ਮਾਰਕੀਟ ਬਾਰੇ। ਖਾਸ ਤੌਰ ਦੇ ਉੱਤੇ ਇੱਥੇ ਮੈਟਰੋ ਵੈਨਕੂਵਰ ਦੇ ਵਿੱਚ ਜਾਂ ਫਰੇਜ਼ਰ ਵੈਲੀ ਦੇ ਵਿੱਚ ਮੰਨਿਆ ਜਾ ਰਿਹਾ ਕਿ ਇਸ ਵੇਲੇ ਬਾਇਰ ਦੀ ਮਾਰਕੀਟ ਆ, ਬੰਦੇ ਕੋਲ ਚੋਇਸ ਆ, ਜੇ ਕਿਸੇ ਨੇ ਕੁਝ ਲੈਣਾ ਤੇ ਉਹ ਘਰ ਲੈ ਸਕਦਾ, ਟਾਊਨ ਹਾਊਸ ਲੈ ਸਕਦਾ, ਕੌਂਡੋ ਲੈ ਸਕਦਾ। ਬਹੁਤ ਸਾਰੇ ਘਰ ਇਸ ਵੇਲੇ ਸੇਲ ਦੇ ਉੱਤੇ ਆ, ਬਾਇਰ ਹੈ ਨਹੀਂ। ਹੁਣ ਪੇਸ਼ਨਗੋਈ ਇਹ ਆ, ਭਵਿੱਖਬਾਣੀ ਇਹ ਆ, ਅੰਦਾਜ਼ਾ ਇਹ ਆ ਕਿ ਮੈਟਰੋ ਵੈਨਕੂਵਰ ਦੇ ਵਿੱਚ ਘਰਾਂ ਦੀ ਸੇਲ ਜਿਹੜੀ ਆ ਉਹ ਸਤੰਬਰ ਦੇ ਵਿੱਚ ਘੱਟ ਸੀ ਅਗਸਤ ਨਾਲੋਂ, ਪਰ ਜਿਹੜੀ ਪਿਛਲੇ ਸਾਲ ਦੇ ਸਤੰਬਰ ਨਾਲੋਂ ਇਹ ਸੇਲ ਜ਼ਿਆਦਾ ਸੀਗੀ। ਹੁਣ ਇੰਟਰਸਟ ਰੇਟ ਕੱਟ ਹੋ ਗਿਆ, ਆਪਾਂ ਪਹਿਲਾਂ ਵੀ ਗੱਲਬਾਤ ਕੀਤੀ, ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਕੱਟਿਆ ਸਤੰਬਰ ਸਤਾਰਾਂ ਨੂੰ। ਇਹਦਾ ਮਤਲਬ ਇਹ ਆ ਕਿ ਹੁਣ ਬੋਰੋਇੰਗ ਥੋੜ੍ਹੀ ਜਿਹੀ ਸੌਖੀ ਹੋ ਗਈ ਆ, ਲੋਨ ਥੋੜ੍ਹਾ ਜਿਹਾ ਸੌਖਾ ਮਿਲ ਜਾਂਦਾ। ਇਹਦੇ ਨਾਲ ਜਿਹੜੇ ਬਾਇਰ ਨੇ ਉਹ ਇਨਕਰੇਜ ਹੋਣਗੇ। ਜਿਹੜੇ ਬਾਇਰ ਦੇ ਲਈ ਇਸ ਵੇਲੇ ਫਾਇਦੇ ਵਾਲੀ ਗੱਲ ਕੀ ਆ ਕਿ ਇਨਵੈਂਟਰੀ ਬਹੁਤ ਆ, ਘਰ ਬਹੁਤ ਨੇ ਮਾਰਕੀਟ ਦੇ ਵਿੱਚ, ਤੁਸੀਂ ਮਰਜ਼ੀ ਦਾ ਪਸੰਦ ਕਰਕੇ ਲੈ ਸਕਦੇ ਹੋ। ਤੇ ਦੂਜੀ ਗੱਲ ਇਹ ਆ ਕਿ ਪ੍ਰਾਈਸ ਠੀਕ ਨੇ, ਠੀਕ ਦਾ ਮਤਲਬ ਪਹਿਲਾਂ ਨਾਲੋਂ ਘਟੇ ਨੇ। ਔਰ ਦੂਜੀ ਗੱਲ ਆ ਕਿ ਵਿਆਜ ਸਸਤੇ ਆ, ਬੋਰੋਇੰਗ ਕਾਸਟ ਘਟੀ ਆ। ਇਹਦਾ ਮਤਲਬ ਇਹ ਆ ਕਿ ਬਾਇਰ ਕੋਲ ਹਰ ਪਾਸੇ ਹੀ ਬੈਟਰ ਚੋਇਸ ਆ ਤੇ ਬੈਟਰ ਡੀਲਸ ਆ, ਇੱਧਰਲੇ ਪਾਸੇ ਉਹ ਜਾਣਗੇ। ਤੇ ਹੁਣ ਅੰਦਾਜ਼ਾ ਇਹ ਲਾਇਆ ਜਾ ਰਿਹਾ ਕਿ ਇਹਨਾਂ ਸਾਰੀਆਂ ਫੈਕਟਰਸ ਨੂੰ ਧਿਆਨ ਵਿੱਚ ਰੱਖ ਕੇ ਤਾਂ ਹੁਣ ਇਹ ਲੱਗਦਾ ਆ ਕਿ ਇਹ ਆਉਣ ਵਾਲੇ ਦਿਨ ਜਿਹੜੇ ਨੇ ਉਹ ਬਾਇਰਸ ਦੇ ਨੇ, ਕਿ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮਾਰਕੀਟ ਆ ਉਹ ਦੱਸਿਆ ਜਾ ਰਿਹਾ ਕਿ ਉਹ ਤੇਜ਼ ਹੋ ਜਾਣੀ ਆ, ਵੀ ਹੋਣੀ ਹੈ ਕਿ ਨਹੀਂ ਪਤਾ ਨਹੀਂ, ਪਰ ਫਰੇਜ਼ਰ ਵੈਲੀ ਦੀ ਸੇਲ ਸਤੰਬਰ ਦੇ ਵਿੱਚ ਫਰੇਜ਼ਰ ਵੈਲੀ ਦੇ ਵਿੱਚ ਤਿੰਨ ਪਰਸੈਂਟ ਉੱਤੇ ਗਈ ਆ ਅਗਸਤ ਦੇ ਮੁਕਾਬਲੇ ਦੇ ਵਿੱਚ। ਪਰ ਜਦੋਂ ਇਹਨੂੰ ਪਿਛਲੇ ਸਾਲ ਨਾਲ ਮੁਕਾਬਲਾ ਕਰਦੇ ਆ ਤੇ ਫਿਰ ਇਹ ਸੇਲ ਜਿਹੜੀ ਆ ਘੱਟ ਆ। ਹੁਣ ਮਸਲਾ ਇਹ ਆ ਕਿ ਇਕਨੋਮਿਕ ਅਨਸਰਟਨਟੀ ਆ, ਮਾਰਕੀਟ ਦੇ ਵਿੱਚ ਘਰ ਬਹੁਤ ਆ, ਲੋਕ ਲੈਣਾ ਚਾਹੁੰਦੇ ਆ, ਬਾਇਰ ਵੀ ਹੈਗੇ ਆ, ਘਰ ਵੀ ਸੇਲ ਤੇ ਲੱਗਿਆ, ਪਰ ਪੈਸੇ ਹੈ ਨਹੀਂ ਲੋਕਾਂ ਦੇ ਕੋਲ। ਕੰਮਕਾਰ ਇੰਨਾ ਮੰਦਾ ਆ ਜਿਹੜਾ ਕਿ ਆਰਥਿਕ ਹਾਲਤ ਮਾੜੀ ਹੋ ਚੁੱਕੀ ਆ, ਔਰ ਗਾਂਹ ਕੀ ਬਣਨਾ ਇਹਦਾ ਪਤਾ ਕੁਛ ਨਹੀਂ, ਕਿਹਦੀ ਨੌਕਰੀ ਬਚਣੀ ਆ, ਕਿਹਦੀ ਨਹੀਂ ਬਚਣੀ, ਕਿਹਦੇ ਕੋਲੇ ਕਿੰਨੇ ਡਾਲਰ ਬਚਣੇ ਆ, ਕਿੰਨੇ ਨਹੀਂ ਬਚਣੇ, ਇਹਦਾ ਪਤਾ ਕੋਈ ਨਹੀਂ, ਕਿਹਦਾ ਬਿਜ਼ਨਸ ਰਹਿਣਾ ਆ, ਕਿਹਦਾ ਨਹੀਂ ਰਹਿਣਾ, ਕੋਈ ਕਿਸੇ ਨੂੰ ਨਹੀਂ ਪਤਾ। ਆਮ ਤੌਰ ਦੇ ਉੱਤੇ ਜਦੋਂ ਜਿਹੜੀਆਂ ਹਾਲਤਾਂ, ਜਿਹੜੀਆਂ ਕੰਡੀਸ਼ਨ ਸਥਿਰ ਰਹਿੰਦੀਆਂ, ਉਹਦੇ ਵਿੱਚ ਅੰਦਾਜ਼ੇ ਜਿਹੜੇ ਮਾਹਰ ਲਾ ਸਕਦੇ ਆ। ਮੰਨ ਲਓ ਹੁਣ ਤੁਸੀਂ ਸਾਰੀ ਕੈਲਕੂਲੇਸ਼ਨ ਕਰ ਲਓ ਕਿ ਇਸ ਵੇਲੇ ਇੰਨੀ ਮਹਿੰਗਾਈ ਆ, ਇੰਨੀ ਵਿਆਜ ਦਰ ਆ, ਇੰਨੀ ਜੀ ਡੀ ਪੀ ਆ, ਗਰੋਥ ਆ, ਇੰਨਾ ਹੋ ਰਿਹਾ। ਉਹਦੇ ਤੋਂ ਬਾਅਦ ਗੁਆਂਢੀ ਮੁਲਕ ਨੇ ਜਦੋਂ ਅਮਰੀਕਾ ਨੇ ਟੈਰਿਫ ਦੇ ਉੱਤੇ ਕੀ ਕਹਿ ਦੇਣਾ ਜਿਹਦੇ ਨਾਲ ਸਾਰੀ ਮਾਰਕੀਟ ਕਿੱਦਣ ਹਿੱਲ ਜਾਣੀ ਹੈ, ਇਹਦੇ ਬਾਰੇ ਪਤਾ ਕੋਈ ਨਹੀਂ।
ਪੇਸ਼ੀਨਗੋਈ ਭਵਿੱਖਬਾਣੀ ਕੀਤੀ ਜਾ ਰਹੀ ਆ ਵੀ ਹੁਣ ਮਾਰਕੀਟ ਤੇਜ਼ ਹੋਣੀ ਆ। ਮਾਰਕੀਟ ਤੇਜ਼ ਹੋਣ ਦਾ ਮਤਲਬ ਹੈ ਕਿ ਘਰ ਵਿਕਣੇ ਸ਼ੁਰੂ ਹੋ ਜਾਣੇ ਆ। ਘਰ ਵਿਕਣੇ ਸ਼ੁਰੂ ਹੋਣ ਦਾ ਮਤਲਬ ਹੈ ਕਿ ਦੋਵਾਂ ਨੂੰ ਫਾਇਦਾ। ਜਿਹੜੇ ਲੋਕ ਇਸ ਵੇਲੇ ਹੋਲਡ ਨਹੀਂ ਕਰ ਸਕਦੇ, ਲੋਕਾਂ ਕੋਲੇ ਘਰ ਹੈਗੇ ਆ, ਉਹ ਵੇਚਣਾ ਚਾਹੁੰਦੇ ਆ, ਉੱਥੇ ਆ ਕੇ ਲੋਕ ਦੇਖ ਦੇਖ ਮੁੜੀ ਜਾਂਦੇ ਆ, ਘਰ ਖਰੀਦਦੇ ਨਹੀਂ, ਹੈ ਹੀ ਨਹੀਂ ਕੋਈ ਮਾਰਕੀਟ ਦੇ ਵਿੱਚ, ਉਹਨਾਂ ਦੇ ਘਰ ਵਿਕ ਜਾਣਗੇ। ਜਿਹੜੇ ਲੋਕ ਲੈਣਾ ਚਾਹੁੰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਵਿਆਜ ਸੌਖੇ ਹੋ ਕੇ ਤੇ ਉਹ ਲੈ ਲੈਣਗੇ। ਜਿਹੜਾ ਬੈਂਚਮਾਰਕ ਪ੍ਰਾਈਸ ਆ ਇਸ ਵੇਲੇ ਡਿਟੈਚ ਹੋਮ ਦਾ ਅਗਸਤ ਮਹੀਨੇ ਦੇ ਵਿੱਚ, ਉਹ ਇੱਕ ਪੁਆਇੰਟ ਦੋ ਪਰਸੈਂਟ ਘਟਿਆ, ਜਾਣੀ ਕਿ ਇੱਕ ਪੁਆਇੰਟ ਚਾਰ ਮਿਲੀਅਨ ਦੇ ਨੇੜੇ ਤੇੜੇ ਦੱਸਿਆ ਜਾ ਰਿਹਾ। ਮੈਟਰੋ ਵੈਨਕੂਵਰ ਦੇ ਵਿੱਚ ਜਿਹੜੇ ਪ੍ਰਾਈਸਸ ਨੇ ਡਿਟੈਚ ਹੋਮ ਦੇ ਲਈ, ਉਹ ਪੁਆਇੰਟ ਨੌਂ ਪਰਸੈਂਟ ਘਟਿਆ, ਇੱਕ ਪੁਆਇੰਟ ਨੌਂ ਮਿਲੀਅਨ ਦੇ ਨੇੜੇ ਤੇੜੇ ਜਿਹੜਾ ਦੱਸਿਆ ਜਾ ਰਿਹਾ। ਸੋ ਓਵਰਆਲ ਜਿਹੜੀਆਂ ਕੀਮਤਾਂ ਨੇ ਸਲਾਈਟਲੀ ਥੋੜ੍ਹੀਆਂ ਜਿਹੀਆਂ ਥੱਲੇ ਨੂੰ ਆ ਰਹੀਆਂ, ਇਨਵੈਂਟਰੀ ਘਰ ਮਾਰਕੀਟ ਦੇ ਵਿੱਚ ਜ਼ਿਆਦਾ ਨੇ, ਬਾਇਰ ਕੋਲੇ ਨੈਗੋਸ਼ੀਏਸ਼ਨ ਪਾਵਰ ਵੀ ਆ, ਬਾਇਰ ਕੋਲੇ ਇਸ ਵੇਲੇ ਮੌਕਾ ਵੀ ਆ। ਇਹਨਾਂ ਸਾਰੀਆਂ ਚੀਜ਼ਾਂ ਦਾ ਅੰਦਾਜ਼ਾ ਇਹ ਦੱਸਦਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਘਰ ਜਿਹੜੇ ਨੇ ਉਹ ਜ਼ਿਆਦਾ ਵਿਕਣਗੇ। ਅਗਲੀ ਖਬਰ ਅਲਬਰਟਾ ਤੋਂ ਆ। ਅਲਬਰਟਾ ਦੇ ਵਿੱਚ ਇੱਕ ਬੱਚਾ ਜਿਹੜਾ ਪ੍ਰੀਮੈਚੁਰਲੀ ਬੋਰਨ ਸੀਗਾ, ਮਤਲਬ ਸਮੇਂ ਤੋਂ ਪਹਿਲਾਂ ਸੀਗਾ, ਉਹਦੀ ਮਦਰ ਨੂੰ ਮੀਜ਼ਲਸ ਹੋ ਗਿਆ ਉਹਦੀ ਪ੍ਰੈਗਨੈਂਸੀ ਦੇ ਦੌਰਾਨ, ਉਹਦੀ ਮੌਤ ਦੀ ਖਬਰ ਆਈ ਹੈ, ਜਿਹੜੀ ਕਿ ਬਹੁਤ ਮੰਦਭਾਗੀ ਤੇ ਦੁਖਦਾਇਕ ਆ। ਮੀਜ਼ਲਸ ਬਾਰੇ ਲਗਾਤਾਰ ਗੱਲਾਂ ਖਬਰਾਂ ਦੇ ਵਿੱਚ ਪਿਛਲੇ ਸਮੇਂ ਤੋਂ ਆਉਂਦੀਆਂ ਔਰ ਕਈ ਜਿਹੜੀਆਂ ਟ੍ਰੈਜਡੀਜ਼ ਆ ਇਹਦੇ ਨਾਲ ਵਾਪਰੀਆਂ। ਇਹ ਅਲਬਰਟਾ ਦੇ ਵਿੱਚ ਮੀਜ਼ਲਸ ਦੇ ਨਾਲ ਹੋਣ ਵਾਲੀ ਪਹਿਲੀ ਮੌਤ ਆ। ਜਿਹੜੇ ਹੈਲਥ ਅਫੀਸ਼ੀਅਲਸ ਆ, ਉਹਨਾਂ ਨੇ ਦੱਸਿਆ ਕਿ ਪ੍ਰੋਵਿੰਸ ਦੀ ਇਹ ਫਸਟ ਮੀਜ਼ਲ ਰਿਲੇਟਡ ਡੈਥ ਆ ਇਸ ਸਾਲ ਦੇ ਵਿੱਚ। ਜਿਹੜੀ ਹੈਲਥ ਮਿਨਿਸਟਰ ਨੇ ਐਂਡਰੀਆ ਲੈਗਰੇਜ, ਉਹਨਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਉਹ ਕਹਿੰਦੇ ਵੀ ਬਹੁਤ ਇਹ ਹਾਰਟ ਬ੍ਰੇਕਿੰਗ ਲਾਸ ਆ ਤੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕੀਤਾ ਆ। ਇਸ ਵੇਲੇ ਜਿਹੜੇ ਬੱਚੇ ਬੇਬੀਜ਼ ਨੇ, ਛੋਟੇ ਬੱਚੇ ਨੇ ਜਾਂ ਪੰਜਾਂ ਸਾਲਾਂ ਤੋਂ ਘੱਟ ਬੱਚੇ ਨੇ ਜਾਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਨੇ ਜਾਂ ਜਿਹੜੇ ਉਹ ਲੋਕ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਬਹੁਤ ਕਮਜ਼ੋਰ ਆ, ਉਹ ਇਸ ਵੇਲੇ ਸਭ ਤੋਂ ਵੱਧ ਰਿਸਕ ਤੇ ਨੇ। ਮੀਜ਼ਲ ਜਾਣੀ ਖਸਰਾ, ਜਿਹੜੀਆਂ ਪ੍ਰੈਗਨੈਂਸੀ ਦੀਆਂ ਕੰਪਲਿਕੇਸ਼ਨਸ ਨੇ, ਖਸਰੇ ਦੇ ਨਾਲ ਪ੍ਰੈਗਨੈਂਸੀ ਦੇ ਵਿੱਚ ਮਿਸਕੈਰੇਜ ਹੋ ਰਿਹਾ ਕਈ ਵਾਰੀ ਬੱਚੇ ਡਿੱਗ ਰਹੇ ਆ ਜਾਂ ਪ੍ਰੀਮੈਚੁਰ ਬਰਥ ਹੋ ਰਹੇ ਆ ਕਿ ਜਦੋਂ ਉਹਦਾ ਜਿੰਨੇ ਸਮੇਂ ਦੇ ਉੱਤੇ ਜਨਮ ਹੋਣਾ ਉਹ ਤੋਂ ਪਹਿਲਾਂ ਹੀ ਜਨਮ ਹੋ ਰਿਹਾ ਹੈ, ਜਾਂ ਸਟਿਲ ਬਰਥ ਹੋ ਰਿਹਾ, ਬੱਚੇ ਦਾ ਜਦੋਂ ਜਨਮ ਹੋ ਰਿਹਾ ਹੈ ਤਾਂ ਉਹਦੀ ਮੌਤ ਹੋ ਚੁੱਕੀ ਹੁੰਦੀ ਆ ਉਸ ਵੇਲੇ, ਜਾਂ ਜਿਹੜੇ ਕੰਜੈਨੀਟਲ ਇਨਫੈਕਸ਼ਨਸ ਹੋ ਰਹੀਆਂ ਬੱਚਿਆਂ ਦੇ ਵਿੱਚ, ਇਹ ਬਹੁਤ ਵੈਕਸੀਨ ਦੀ ਐਡਵਾਈਸ ਦਿੱਤੀ ਗਈ ਹੈ। ਅਫੀਸ਼ੀਅਲ ਜਿਹੜੇ ਉਹਨਾਂ ਨੇ ਲੋਕਾਂ ਨੂੰ ਰਿਮਾਈਂਡ ਕਰਾਇਆ ਕਿ ਤੁਸੀਂ ਜੇ ਪ੍ਰੈਗਨੈਂਸੀ ਪਲਾਨ ਕਰ ਰਹੇ ਆ ਤਾਂ ਤੁਹਾਨੂੰ ਦੋ ਡੋਜ਼ ਮੀਜ਼ਲਸ ਵੈਕਸੀਨਸ ਦੀਆਂ ਲਵਾਉਣੀਆਂ ਜ਼ਰੂਰੀ ਆ ਕਨਸੀਵ ਕਰਨ ਤੋਂ ਪਹਿਲਾਂ, ਕਿਉਂਕਿ ਵੈਕਸੀਨ ਤੁਹਾਨੂੰ ਪ੍ਰੈਗਨੈਂਸੀ ਦੇ ਵਿੱਚ ਤੇ ਦਿੱਤੀ ਨਹੀਂ ਜਾ ਸਕਦੀ, ਇਸ ਕਰਕੇ ਤੁਹਾਡੀ ਪਲੈਨਿੰਗ ਤੋਂ ਪਹਿਲਾਂ ਵੈਕਸੀਨ ਤੁਹਾਡੇ ਕੋਲ ਤੁਹਾਡੇ ਲੱਗ ਜਾਣੀ ਚਾਹੀਦੀ ਆ। ਹੁਣ ਇਹ ਜਿਹੜੀ ਸਰਕਾਰ ਨੇ ਹਜੇ ਤੱਕ ਇਹ ਅਲਬਰਟਾ ਦੇ ਉਸ ਪਰਿਵਾਰ ਨੂੰ, ਕਿੱਥੇ ਉਹ ਪਰਿਵਾਰ ਰਹਿੰਦਾ ਆ ਜਾਂ ਉਹਨਾਂ ਦੀ ਪ੍ਰਾਈਵੇਸੀ ਦਾ ਮਤਲਬ ਖਿਆਲ ਰੱਖਦੇ ਹੋਏ ਉਹਦੇ ਬਾਰੇ ਕੋਈ ਡਿਟੇਲ ਸ਼ੇਅਰ ਨਹੀਂ ਕੀਤੀ। ਅਲਬਰਟਾ ਦੇ ਵਿੱਚ ਇਸ ਵੇਲੇ ਲਗਭਗ ਇੱਕ ਹਜ਼ਾਰ ਨੌ ਸੌ ਦਸ ਖਸਰੇ ਦੇ ਕੇਸ ਨੇ, ਮੀਜ਼ਲਸ ਦੇ ਨੇ ਸਰਕਾਰ ਦੇ ਅੰਕੜਿਆਂ ਦੇ ਅਨੁਸਾਰ, ਔਰ ਇਹਨੂੰ ਜਿਹੜਾ ਟਰੈਕ ਕੀਤਾ ਜਾ ਰਿਹਾ ਇਹਨੂੰ ਸਾਰੇ ਨੂੰ। ਰਾਸ਼ਟਰੀ ਪੱਧਰ ਦੇ ਉੱਤੇ ਦੇਖਦੇ ਹਾਂ ਤਾਂ ਜਿਹੜੀ ਇਹ ਬੱਚੇ ਦੀ ਮੌਤ ਆ, ਇਹ ਦੂਜੀ ਮੀਜ਼ਲ ਰਿਲੇਟਡ ਡੈਥ ਆ ਕੈਨੇਡਾ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਹੁਣ ਤੱਕ। ਜਿਹੜੇ ਕੇਸ ਨੇ ਉਹ ਦੱਸਦੇ ਆ ਕਿ ਕਿੰਨਾ ਸੀਰੀਅਸ, ਕਿੰਨਾ ਡੇਂਜਰਸ ਇਹ ਮੀਜ਼ਲਸ ਹੈਗਾ ਆ, ਸਪੈਸ਼ਲੀ ਜਿਹੜੀਆਂ ਗਰਭਵਤੀ ਔਰਤਾਂ ਨੇ ਉਹਨਾਂ ਦੇ ਲਈ ਜਾਂ ਬੱਚਿਆਂ ਦੇ ਲਈ, ਤੇ ਵੈਕਸੀਨੇਸ਼ਨ ਕਿੰਨੀ ਜ਼ਰੂਰੀ ਆ, ਇਸ ਗੱਲ ਦਾ ਬਹੁਤ ਸਾਰਾ ਖਿਆਲ ਰੱਖਣਾ ਚਾਹੀਦਾ ਆ। ਮੀਜ਼ਲਸ ਤੁਹਾਨੂੰ ਪਤਾ ਹੋਣਾ ਚਾਹੀਦਾ ਆ, ਖਸਰਾ, ਇਹਦੇ ਵਿੱਚ ਬਹੁਤ ਜ਼ਿਆਦਾ ਬੁਖਾਰ ਹੁੰਦਾ ਆ, ਇਹ ਪਹਿਲਾ ਸਾਈਨ ਆ ਮੀਜ਼ਲਸ ਦਾ। ਦੂਜਾ ਖੰਘ ਆਉਂਦੀ ਆ, ਤੀਜਾ ਤੁਹਾਡਾ ਨੱਕ ਵਗਦਾ ਆ, ਅੱਖਾਂ ਲਾਲ ਹੋ ਜਾਂਦੀਆਂ, ਬਿਲਕੁਲ ਉਦਾਂ ਜਿੱਦਾਂ ਤੁਹਾਨੂੰ ਕੋਲਡ ਦੇ, ਫਲੂ ਦੇ ਸਿੰਪਟਮਸ ਹੁੰਦੇ ਆ। ਰੈੱਡ ਰੈਸ਼ ਹੋ ਜਾਂਦੇ ਆ, ਆਮ ਤੌਰ ਦੇ ਉੱਤੇ ਇਹ ਤੁਹਾਡੇ ਚਿਹਰੇ ਤੋਂ ਸ਼ੁਰੂ ਹੁੰਦੇ ਆ ਤੇ ਫਿਰ ਤੁਹਾਡੀ ਬਾਡੀ ਦੇ ਵਿੱਚ ਸਾਰੇ ਉਹ ਰੈਸ਼ ਜੇ ਫੈਲ ਜਾਂਦੇ ਆ, ਵਾਈਟ ਸਪੌਟ ਬਣ ਜਾਂਦੇ ਇਹਨਾਂ ਦੇ ਵਿੱਚ ਜਿਹੜੇ ਸਪੌਟਸ ਹੁੰਦੇ ਆ, ਤੇ ਉਹ ਫਿਰ ਤੁਹਾਨੂੰ ਜਦੋਂ ਲੱਗੇ ਕਿ ਇਸ ਤਰ੍ਹਾਂ ਹੋ ਗਿਆ ਤੇ ਤੁਹਾਨੂੰ ਕਈ ਵਾਰੀ ਜਿਹੜਾ ਸਾਹ ਲੈਣਾ ਔਖਾ ਹੋ ਜਾਂਦਾ, ਬਰੀਥਿੰਗ ਫਾਸਟ ਹੋ ਜਾਂਦੀ ਆ, ਬਹੁਤ ਜ਼ਿਆਦਾ ਬੁਖਾਰ ਦੇ ਵਿੱਚ ਦੌਰੇ ਵੀ ਪੈਣ ਲੱਗ ਜਾਂਦੇ। ਤੁਹਾਨੂੰ ਕਿਤੇ ਵੀ ਕੋਈ ਸਿੰਪਟਮ ਇਦਾਂ ਦਾ ਲੱਗਦਾ ਤੇ ਉੱਥੇ ਜਾ ਕੇ ਤੁਹਾਨੂੰ ਜਿਹੜਾ ਆਪਣੀ ਮਦਦ ਉੱਥੇ ਲੈਣੀ ਚਾਹੀਦੀ। ਅਗਲੀ ਗੱਲਬਾਤ ਦੋਸਤੋ, ਕੈਨੇਡਾ ਸਰਕਾਰ ਨੇ ਇੱਕ ਵਾਰਨਿੰਗ ਦਿੱਤੀ ਹੈ, ਚੇਤਾਵਨੀ ਦਿੱਤੀ ਹੈ ਉਹ ਲੋਕ ਜਿਹੜੇ ਆਪਣੇ ਜੈਂਡਰ ਨੂੰ ਐਕਸ ਮਾਰਕ ਕਰਦੇ ਆ, ਮਾਰਕ ਕਰਦੇ ਆ ਵੀ ਭਾਈ ਆਪਣੇ ਪਾਸਪੋਰਟ ਦੇ ਉੱਤੇ ਤੁਸੀਂ ਅਮਰੀਕਾ ਨਾ ਜਾਓ ਜਾਂ ਦੂਜੇ ਦੇਸ਼ਾਂ ਦੇ ਵਿੱਚ ਨਾ ਜਾਓ, ਤੁਹਾਨੂੰ ਸਮੱਸਿਆ ਆ ਸਕਦੀ ਆ। ਹੁਣ ਮਸਲਾ ਬੜਾ ਇਹ ਟੇਢਾ ਹੈ, ਬਹੁਤ ਸਾਰੇ ਦੇਸ਼ ਜਿਨ੍ਹਾਂ ਦੇ ਵਿੱਚ ਅਮਰੀਕਾ ਵੀ ਆ, ਇਹ ਐਕਸ ਨੂੰ ਰੈਕੋਗਨਾਈਜ਼ ਨਹੀਂ ਕਰਦੇ। ਇਹ ਮਤਲਬ ਵੈਲਿਡ ਜੈਂਡਰ ਆਪਸ਼ਨ ਨਹੀਂ ਆ। ਕਿਸੇ ਵੀ ਅਫੀਸ਼ੀਅਲ ਡਾਕੂਮੈਂਟ ਦੇ ਉੱਤੇ ਐਕਸ ਜਿਹੜਾ ਆ ਉਹ ਮੰਨਣਯੋਗ ਇਹਨਾਂ ਥਾਵਾਂ ਦੇ ਉੱਤੇ ਨਹੀਂ। ਐਕਸ ਦਾ ਮਤਲਬ ਕੀ ਆ? ਪਾਸਪੋਰਟ ਦੇ ਉੱਤੇ ਜਾਂ ਕਿਸੇ ਵੀ ਸਰਕਾਰ ਦੀ ਆਈਡੀ ਦੇ ਉੱਤੇ ਜੈਂਡਰ ਦੇ ਲਈ ਜਦੋਂ ਐਕਸ ਵਰਤਿਆ ਜਾਊਗਾ, ਮਤਲਬ ਇਹ ਆ ਦੋ ਚੀਜ਼ਾਂ ਹੋ ਸਕਦੀਆਂ, ਜਾਂ ਤਾਂ ਤੁਸੀਂ ਪੁਰਸ਼ ਹੋ ਸਕਦੇ ਆ ਜਾਂ ਤੁਸੀਂ ਜਿਹੜੇ ਔਰਤ ਹੋ ਸਕਦੇ, ਮਰਦ ਹੋ ਸਕਦੇ ਜਾਂ ਔਰਤ ਹੋ ਸਕਦੇ, ਮੇਲ ਹੋ ਸਕਦੇ ਆ ਜਾਂ ਫੀਮੇਲ ਹੋ ਸਕਦੇ ਆ। ਜਦੋਂ ਤੁਸੀਂ ਉੱਥੇ ਐਕਸ ਲਿਖਦੇ, ਇਹਦਾ ਮਤਲਬ ਤੁਸੀਂ ਦੋਵੇਂ ਚੀਜ਼ਾਂ ਨੂੰ ਆਪਣੇ ਆਪ ਨੂੰ ਦੋਵੇਂ ਤਰ੍ਹਾਂ ਆਇਡੈਂਟੀਫਾਈ ਨਹੀਂ ਕਰਦੇ। ਆਮ ਤੌਰ ਦੇ ਉੱਤੇ ਹੁੰਦਾ ਕੀ ਆ ਕਿ ਇਹ ਨਾਨ ਬਾਈਨਰੀ ਜਿਹਨੂੰ ਕਹਿੰਦੇ ਆ ਅਸੀਂ, ਜੈਂਡਰ ਡਾਈਵਰਸ ਵੀ ਇਹਨੂੰ ਕਹਿੰਦੇ ਆ, ਇਹਨੂੰ ਇੰਟਰਸੈਕਸ ਵੀ ਕਹਿੰਦੇ ਆ, ਇਹਨੂੰ ਅਨਸਪੈਸੀਫਾਈਡ ਜੈਂਡਰ ਆਇਡੈਂਟੀਟੀ ਵੀ ਕਹਿੰਦੇ ਆ। ਉਸ ਕੈਟਾਗਰੀ ਦੇ ਵਿੱਚ ਆ ਜਾਂਦੇ ਵੀ ਮੈਂ ਨਹੀਂ ਦੱਸਦਾ ਮੈਂ ਵੀ ਬੰਦਾ ਜਾਂ ਜਨਾਨੀ ਆ। ਉਹਨੂੰ ਹੁਣ ਅਮਰੀਕਾ ਬਹੁਤ ਸਖਤੀ ਨਾਲ ਲੈਂਦਾ। ਤੁਹਾਨੂੰ ਯਾਦ ਹੋਊਗਾ ਜਿੱਦਾਂ ਰਾਸ਼ਟਰਪਤੀ ਟਰੰਪ ਨੇ ਪਹਿਲੇ ਦਿਨ ਆਫਿਸ ਦੇ ਵਿੱਚ ਆਏ ਸੀ, ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਅਮਰੀਕਾ ਸਿਰਫ ਦੋ ਚੀਜ਼ਾਂ ਨੂੰ ਮੰਨਦਾ, ਜਾਂ ਮੇਲ ਆ ਤੇ ਜਾਂ ਫੀਮੇਲ ਆ, ਗੱਲ ਖਤਮ। ਹੁਣ ਤੁਸੀਂ ਐਕਸ ਵਾਲੇ ਪਾਸਪੋਰਟ ਨਾਲ ਅਮਰੀਕਾ ਦੇ ਵਿੱਚ ਜਾਂਦੇ ਆ ਤੇ ਉੱਥੇ ਤੁਹਾਨੂੰ ਦਿੱਕਤ ਆ ਸਕਦੀ ਹੈ, ਕਿਉਂਕਿ ਜਿਹੜਾ ਰਵਾਇਤੀ ਟ੍ਰੈਡੀਸ਼ਨਲ ਸਾਡਾ ਇੱਕ ਜਿਹੜਾ ਚੱਲਿਆ ਆਉਂਦਾ ਬੜੇ ਲੰਬੇ ਸਮੇਂ ਤੋਂ, ਕਈ ਸਦੀਆਂ ਤੋਂ, ਮੇਲ ਫੀਮੇਲ ਹੀ ਆ। ਤੇ ਇਸ ਕਰਕੇ ਇਸ ਚੀਜ਼ ਨੂੰ ਹੁਣ ਕਿਤੇ ਨਾ ਕਿਤੇ ਜਿਹੜੀ ਦਿੱਕਤ ਆ ਇਸ ਮਾਮਲੇ ਦੇ ਵਿੱਚ ਆ ਸਕਦੀ ਹੈ। ਐਸ ਐਕਸ ਦਾ ਮਤਲਬ ਨਾਨ ਬਾਈਨਰੀ ਜਾਂ ਕੋਈ ਵੀ ਹੋਰ ਜਿਹੜੇ ਆਪਣੇ ਆਪ ਨੂੰ ਫੁੱਲੀ ਮੇਲ ਜਾਂ ਫੁੱਲੀ ਫੀਮੇਲ ਆਇਡੈਂਟੀਫਾਈ ਨਹੀਂ ਕਰਦੇ, ਉਹਨਾਂ ਦੇ ਲਈ ਅਮਰੀਕਾ ਜਾਣ ਦੇ ਵਿੱਚ ਦਿੱਕਤ ਹੋ ਸਕਦੀ ਆ। ਰਾਸ਼ਟਰਪਤੀ ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਸਾਈਨ ਕੀਤਾ ਜਿਹਦੇ ਵਿੱਚ ਕਿਹਾ ਕਿ ਅਮਰੀਕਾ ਦੀ ਸਰਕਾਰ ਜਾਂ ਯੂ ਐਸ ਫੈਡਰਲ ਡਾਕੂਮੈਂਟ, ਜਿਹਦਾ ਪਾਸਪੋਰਟ, ਵੀਜ਼ਾ ਜਾਂ ਕੋਈ ਨੈਕਸਸ ਕਾਰਡ ਹੈਗਾ ਆ, ਉਹ ਜਾਂ ਤਾਂ ਮੇਲ ਹੋ ਸਕਦਾ ਜਾਂ ਫੀਮੇਲ ਹੋ ਸਕਦਾ। ਹਾਲਾਂਕਿ ਅਮਰੀਕਾ ਦੇ ਇਸ ਆਰਡਰ ਨੂੰ ਅਦਾਲਤ ਦੇ ਵਿੱਚ ਚੈਲੰਜ ਕੀਤਾ ਆ ਤੇ ਇਹਦੇ ਉੱਤੇ ਅਪੀਲ ਹੋ ਰਹੀ ਆ, ਪਰ ਗੱਲਬਾਤ ਕਿਸੇ ਪਾਸੇ ਨਿਬੜੀ ਨਹੀਂ। ਨੈਕਸਸ ਕਾਰਡ ਫਰਵਰੀ ਤੋਂ ਬਾਅਦ ਨੈਕਸਸ ਐਪਲੀਕੇਸ਼ਨਸ ਜਿਹੜੇ ਟਰਸਟਡ ਟਰੈਵਲਰ ਆ, ਬਾਰ-ਬਾਰ ਜਾਂਦੇ ਆ ਇੱਥੇ ਅਮਰੀਕਾ ਤੇ ਕੈਨੇਡਾ ਦੇ ਵਿੱਚ, ਉਹਨਾਂ ਨੂੰ ਕਿਸੇ ਨੂੰ ਵੀ ਐਕਸ ਜੈਂਡਰ ਦੀ ਆਪਸ਼ਨ ਨਹੀਂ ਅਲਾਉ ਕੀਤੀ। ਜਿੰਨੇ ਹੁਣ ਐਕ ਜਿਹੜੇ ਲਗਭਗ ਛੱਤੀ ਸੌ ਦੇ ਕਰੀਬ ਕੈਨੇਡੀਅਨ ਨੇ ਜਿਨ੍ਹਾਂ ਨੇ ਆਪਣਾ ਜੈਂਡਰ ਐਕਸ ਚੂਜ਼ ਕੀਤਾ ਆਪਣੇ ਪਾਸਪੋਰਟ ਦੇ ਉੱਤੇ, ਜਦੋਂ ਇਹ ਆਪਸ਼ਨ ਵੀਹ ਸੌ ਉੱਨੀ ਤੋਂ ਬਣੀ ਹੈ। ਵੀਹ ਸੌ ਉੱਨੀ ਤੋਂ ਪਹਿਲਾਂ ਇੱਥੇ ਵੀ ਨਹੀਂ ਸੀ ਹੁੰਦਾ। ਵੀਹ ਸੌ ਉੱਨੀ ਤੋਂ ਬਾਅਦ ਤਿੰਨ ਹਜ਼ਾਰ ਛੇ ਸੌ ਲੋਕ ਆ ਜਿਹੜੇ ਆਪਣੇ ਆਪ ਨੂੰ ਐਕਸ ਆਇਡੈਂਟੀਫਾਈ ਕਰਦੇ ਆ। ਉਹ ਜੇ ਉਧਰਲੇ ਪਾਸੇ ਜਾਂਦੇ ਆ ਤਾਂ ਕਿਤੇ ਨਾ ਕਿਤੇ ਸਮੱਸਿਆ ਆ ਸਕਦੀ ਆ। ਸੋ ਇਹਦੇ ਲਈ ਤੁਸੀਂ ਆਪਣਾ ਅਪਡੇਟ ਵੀ ਦੇਖੋ, ਜਿਹੜੇ ਗਲੋਬਲ ਅਫੇਅਰ ਕੈਨੇਡਾ ਆ, ਉਹਨਾਂ ਨੇ ਸਾਰੇ ਜਿਹੜੇ ਟਰੈਵਲ ਐਡਵਾਈਜ਼ਰੀ ਆ ਸਤੰਬਰ ਪੱਚੀ ਦੇ ਵਿੱਚ ਅਪਡੇਟ ਕੀਤੀਆਂ ਤੇ ਕਲੀਅਰ ਕੱਟ ਵਾਰਨਿੰਗ ਆ ਕਿ ਜੇ ਤੁਹਾਡੇ ਕੋਲੇ ਐਕਸ ਇਹ ਆਇਡੈਂਟੀਟੀ ਹੈਗੀ ਆ ਤੇ ਤੁਸੀਂ ਉਧਰਲੇ ਪਾਸੇ ਨਾ ਜਾਓ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।